ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ।
ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵੱਲੋਂ 7 ਰੋਜ਼ਾ ਕੌਮੀ ਸੇਵਾ ਯੋਜਨਾ ਦੇ ਸਮਾਪਤੀ ਮੌਕੇ ਕਰਵਾਇਆ ਗਿਆ ਸਮਾਗਮ। ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪ੍ਰਿੰਸੀਪਲ ਪ੍ਰੋਫੈਸਰ ਅਮਰਜੀਤ ਸਿੰਘ ਜੀ ਦੀ ਅਗਵਾਈ ਹੇਠ 7 ਰੋਜ਼ਾ ਕੌਮੀ ਸੇਵਾ ਯੋਜਨਾ ਕੈਂਪ ਦਾ ਸਮਾਪਤੀ ਸਮਾਰੋਹ ਕਰਵਾਇਆ ਗਿਆ। ਅੱਜ 27 ਮਾਰਚ ਦਿਨ ਬੁੱਧਵਾਰ ਨੂੰ ਦੁਪਹਿਰ 12 ਵਜੇ ਸਮਾਪਤੀ ਸਮਾਗਮ। 7 ਦਿਨ ਦੇ ਪ੍ਰੋਗਰਾਮ ਤਹਿਤ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ऐसा इसलिए लग रहा हूँ, लेकिन हमने ग्राउंड पे जा रहे हैं, उसकी ग्राउंड रियलिटी के बारे में पूछना। जैसे कुछ बुजुर्गों को से मिले बच्चे और कि आपको वगैरह करनी आती है, तो जिसको भी आती थी उनको बच्चों ने समझाया भी है। जो डिजी लॉकर है, उसके बारे में बच्चों ने परिचित करवाया कि आप अपने डॉक्यूमेंट कैसे ऑनलाइन सेव कर सकते हो और इसके अलावा आधार कार्ड कैसे डाउनलोड किया जा, मतलब बिना किसी कैफे के अपने मोबाइल के थ्रू। हमने बड़ी पॉजिटिव जो रिपोर्ट है, पहले सभी बच्चों ने गेट टुगेदर जो कल्चरल इवेंट हो किए सर। उसके बाद नाश्ते का प्रबंध किया और रात को डिनर वगैरह करके। दिन की शुरुआत सर योगा से हुई। गुरलीन, अमन अक्सर हर रोज पूरे दिनचर्या के लिए तैयार होने के लिए दिया गया था सर। मैं आपको सर बताना चाहूंगा कि 9 से लेकर 9:30 बजे तक बच्चों को ब्रेकफास्ट।
And the teachers from other departments and my dear students. Camp ਜਿਹੜਾ 21 ਤਰੀਕ ਨੂੰ ਤੁਸੀਂ ਸ਼ੁਰੂ ਕੀਤਾ ਸੀਗਾ, ਅੱਜ ਉਹ ਲਾਸਟ ਕਲੋਜ਼ਿੰਗ ਦੇ ਵਿੱਚ ਸਮੇਂ ਪਹੁੰਚ ਗਿਆ ਹੈ। ਮੈਂ ਪਹਿਲੇ ਦਿਨ ਵੀ ਕੋਸ਼ਿਸ਼ ਕੀਤੀ ਸੀਗੀ ਕਿ I would like to join, ਜਦੋਂ ਤੁਹਾਡੀ ਇਨੌਗਰੇਸ਼ਨ ਹੋਣੀ ਸੀਗੀ 21st ਨੂੰ। ਮੈਂ ਥੋੜਾ ਬਿਜ਼ੀ ਹੋਣ ਕਰਕੇ
Ajay Kumar, son of Wazir Ram. Akashjot Singh, son of Ishika, daughter of Naresh Kumar of Zufa Ram. ਠੀਕ ਹੈ ਸਰ। ਆਕਾਸ਼।
ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਜਿਹੜਾ ਕਿ NSS ਦਾ 7 ਰੋਜ਼ਾ ਕੈਂਪ ਚੱਲ ਰਿਹਾ ਸੀ 21 ਤਰੀਕ ਤੋਂ ਲੈ ਕੇ 27 ਤਰੀਕ ਤੱਕ, ਉਹਦਾ ਅੱਜ ਲਾਸਟ ਵਾਲਾ ਦਿਨ ਸੀਗਾ ਤੇ ਉਹਦੇ ਵਿੱਚ ਸਾਡੇ ਕਾਲਜ ਦੇ ਜਿੰਨੇ ਵੀ ਵਿਦਿਆਰਥੀ ਵਲੰਟੀਅਰਸ ਨੇ NSS ਦੇ ਤੇ ਪ੍ਰੋਗਰਾਮ ਆਫੀਸਰਸ ਨੇ ਮਿਲ ਕੇ ਅੱਜ ਵੈਲੇਡਿਕਟਰੀ ਫੰਕਸ਼ਨ ਜਿਹੜਾ ਹੈ ਉਹ ਕੀਤਾ ਹੈ। ਉਹਦੇ ਵਿੱਚ ਵਿਦਿਆਰਥੀਆਂ ਵੱਲੋਂ ਅਲੱਗ-ਅਲੱਗ ਵੰਨਗੀਆਂ ਦੇ ਵਿੱਚ ਜਿਹੜੀਆਂ ਪੇਸ਼ਕਾਰੀਆਂ ਕੀਤੀਆਂ ਗਈਆਂ ਹਨ ਔਰ ਇਸ ਦੇ ਸਬੰਧ ਵਿੱਚ ਜਿਹੜੀ 7 ਦਿਨ ਦੇ ਵਿੱਚ ਵਿਦਿਆਰਥੀਆਂ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾ ਕੇ, ਪਿੰਡ ਦੇ ਵਿੱਚ ਜਾ ਕੇ ਵਾਤਾਵਰਨ ਸੰਬੰਧੀ ਕੰਮ ਕੀਤਾ ਹੈ, ਲੋਕਾਂ ਨੂੰ ਡਿਜੀਟਲ ਲਿਟਰੇਸੀ ਦੇ ਬਾਰੇ ਜਾਣਕਾਰੀ ਕਰਵਾਇਆ ਹੈ, ਸੜਕ ਸੁਰੱਖਿਆ ਬਾਰੇ ਲੋਕਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਹੈ ਤੇ ਆਪਣਾ ਵਾਤਾਵਰਨ ਨੂੰ ਕਿਵੇਂ ਅਸੀਂ ਸ਼ੁੱਧ ਰੱਖਣਾ ਹੈ ਤੇ ਹੋਰ ਵੀ ਜਿਹੜੇ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਹਨ, ਜਿਵੇਂ ਫੀਮੇਲ ਫੀਟੀਸਾਈਡ ਦੀ ਗੱਲ ਵਿਦਿਆਰਥੀਆਂ ਨੇ ਜਾ ਕੇ ਪਿੰਡ ਦੇ ਵਿੱਚ ਕੀਤੀ ਹੈ, ਇੱਕ ਜੈਂਡਰ ਬਾਇਸਨੈਸ ਦੀ ਜਿਹੜੀ ਗੱਲ ਹੈ ਉਹ ਵੀ ਵਿਦਿਆਰਥੀਆਂ ਨੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਆਪਣੇ ਐਕਸਪੀਰੀਅੰਸਸ ਜਿਹੜੇ ਨੇ ਸ਼ੇਅਰ ਕੀਤੇ ਹਨ ਔਰ ਨਾਲ ਦੀ ਨਾਲ ਜਿਹੜੀ ਹੈ ਉਹ ਸਫਾਈ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਪਿੰਡ ਦੇ ਵਿੱਚ ਜਾ ਕੇ ਤੇ ਅਲੱਗ ਜਿਹੜਾ ਨਾਲ ਲੱਗਦੇ ਸਾਡੇ ਇੱਕ ਸਕੂਲ ਹੈ ਉਹਦੇ ਵਿੱਚ ਜਾ ਕੇ ਤੇ ਸਾਡੇ ਕੈਂਪਸ ਦੀ ਜਿਹੜੀ ਸਫਾਈ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ ਹੈ। ਸਾਡੇ ਜਿਹੜੇ ਤਿੰਨ ਪ੍ਰੋਗਰਾਮ ਅਫਸਰ ਨੇ, ਪ੍ਰੋਫੈਸਰ ਰਮਨਜੀਤ ਕੌਰ, ਪ੍ਰੋਫੈਸਰ ਮਨਿੰਦਰ ਸਿੰਘ ਤੇ ਡਾਕਟਰ ਬਲਕਾਰ ਸਿੰਘ, ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਜਿਹੜੇ ਵਿਦਿਆਰਥੀਆਂ ਦੇ ਨਾਲ ਜਿਹੜਾ ਹੈ ਉਹ 7 ਦਿਨ ਦਾ ਜਿਹੜਾ ਕੈਂਪ ਹੈ ਉਹ ਵਧੀਆ ਤਰੀਕੇ ਦੇ ਨਾਲ ਚਲਾਇਆ ਹੈ। ਔਰ ਇਹ ਸਾਡਾ ਇੱਕ ਰੈਗੂਲਰ ਫੀਚਰ ਹੈ, ਸਾਲ ਦੇ ਵਿੱਚ ਅਸੀਂ ਦੋ ਵਾਰੀ ਇਹ ਕੈਂਪ ਪੰਜਾਬੀ ਯੂਨੀਵਰਸਿਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਗਾਉਂਦੇ ਹਾਂ। ਇਹਦੇ ਵਿੱਚ ਸਾਡੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਨੈਸ਼ਨਲ ਇੰਟੀਗ੍ਰੇਸ਼ਨ ਕੈਂਪ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿੱਥੇ ਲੱਗਦੇ ਨੇ, ਔਰ ਸਾਡੇ ਜਿਹੜੇ ਟੀਚਰ ਵੀ ਹੈ, ਉਹ ਵੀ ਇੱਕ ਨੈਸ਼ਨਲ ਇੰਟੀਗ੍ਰੇਸ਼ਨ ਕੈਂਪ ਲਗਾ ਕੇ ਆਏ ਹਨ। ਪੰਜਾਬੀ ਯੂਨੀਵਰਸਿਟੀ ਦੁਆਰਾ ਜਿਹੜੇ ਪੰਜਾਬੀ ਯੂਨੀਵਰਸਿਟੀ ਨਾਲ ਐਫੀਲੀਏਟਡ 300 ਕਾਲਜ ਹਨ, ਉਹਦੇ ਵਿੱਚੋਂ ਸਾਡੇ ਕਾਲਜ ਨੂੰ ਬੈਸਟ ਕਾਲਜ ਇਸ ਵਾਰੀ ਜਿਹੜਾ 22, 23, 24 ਦੇ ਸੈਸ਼ਨ ਦਾ ਡਿਕਲੇਅਰ ਕੀਤਾ ਗਿਆ ਹੈ। ਤੇ ਨਾਲ ਦੀ ਨਾਲ ਹੀ ਸਾਡੇ ਜਿਹੜੇ ਪ੍ਰੋਗਰਾਮ ਅਫਸਰ ਨੇ ਪ੍ਰੋਫੈਸਰ ਹਰਮੀਤ ਸਿੰਘ, ਉਹਨਾਂ ਨੂੰ ਬੈਸਟ ਪ੍ਰੋਗਰਾਮ ਅਫਸਰ ਜਿਹੜਾ ਡਿਕਲੇਅਰ ਕੀਤਾ ਗਿਆ ਹੈ ਤੇ ਸਾਡੀ ਜਿਹੜੀ ਵਿਦਿਆਰਥਣ ਹੈ ਬੀਏ ਫਾਈਨਲ ਦੀ ਗੁਰਲੀਨ ਕੌਰ, ਉਹਨੂੰ ਇੱਕ ਬੈਸਟ ਵਲੰਟੀਅਰ ਦੇ ਵਜੋਂ ਜਿਹੜਾ ਹੈ ਉਹ ਡਿਕਲੇਅਰ ਕੀਤਾ ਗਿਆ। ਇਹ ਪਹਿਲੀ ਵਾਰੀ ਹੋਇਆ ਹੈ ਕਿ ਤਿੰਨੋਂ ਹੀ ਜਿਹੜੇ ਇਨਾਮ ਹਨ ਸਾਡੇ ਕਾਲਜ ਦੀ ਝੋਲੀ ਦੇ ਵਿੱਚ ਪਏ ਹਨ ਔਰ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਜਿਹੜੇ ਸਾਡੇ ਟੀਚਰਸ ਨੇ ਔਰ ਸਾਡੇ ਜਿਹੜੇ ਵਿਦਿਆਰਥੀ ਨੇ, ਇਸ ਕਾਲਜ ਦੀ ਬਿਹਤਰੀ ਵਾਸਤੇ ਹਮੇਸ਼ਾ ਹੀ ਜਿਹੜਾ ਹੈ ਆਪਣਾ ਸਮਾਂ ਕੱਢ ਕੇ ਇਸ ਕਾਲਜ ਨੂੰ ਜਿਹੜਾ ਹੈ ਸੁਧਾਰਨ ਵਾਸਤੇ, ਇਸ ਕਾਲਜ ਨੂੰ ਅੱਗੇ ਲਿਜਾਣ ਵਾਸਤੇ ਅਸੀਂ ਜਿਹੜੇ ਹੈ ਉਹ ਹਮੇਸ਼ਾ ਹੀ ਲੱਗੇ ਰਹਿੰਦੇ ਹਾਂ। ਔਰ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਵਿਦਿਆਰਥੀਆਂ ਦੇ ਵਿਚਕਾਰ ਰਲ ਕੇ ਔਰ ਜਿਹੜਾ ਸੁਸਾਇਟੀ ਦੇ ਨਾਲ ਰਲ ਕੇ ਅਸੀਂ ਕਰਦੇ ਰਵਾਂਗੇ ਔਰ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਸਾਡਾ ਕਾਲਜ ਹੋਰ ਦਿਨ ਦੁੱਗਣੀ ਰਾਤ ਚੁਗਣੀ ਜਿਹੜੀ ਤਰੱਕੀ ਕਰਦਾ ਰਹੇਗਾ।
ਅੱਜ ਦਾ ਜਿਹੜਾ ਸਨਮਾਨ ਸਮਾਰੋਹ ਕਰਾਇਆ ਗਿਆ, ਅੰਤਮ ਪ੍ਰੋਗਰਾਮ ਸੀ ਲਾਸਟ ਵਿੱਚ।
ਇਹਦੇ ਵਿੱਚ ਜਿਹੜਾ ਹੈ ਉਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਕੀਤਾ ਗਿਆ ਹੈ, ਜਿਹਦੇ ਵਿੱਚ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਜਿਹੜੇ ਬੈਸਟ ਡਿਸਪਲਿਨਰੀ ਬੱਚੇ ਸੀਗੇ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ ਹਨ। ਜਿਹੜਿਆਂ ਨੇ ਬੈਸਟ ਮੈਨੇਜ ਕੀਤਾ ਹੈ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ ਹਨ। ਜਿਹੜੇ ਬੈਸਟ ਵਲੰਟੀਅਰਸ ਨੇ, ਬੁਆਏਜ਼ ਗਰਲਜ਼, ਉਹਨਾਂ ਨੂੰ ਪ੍ਰਾਈਜ਼ ਦਿੱਤਾ ਗਿਆ ਹੈ। ਔਰ ਵਿਦਿਆਰਥੀਆਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਆਪਣਾ ਜਿਹੜਾ ਰਿਫਰੈਸ਼ਮੈਂਟ ਦਾ ਪ੍ਰੋਗਰਾਮ ਸੀ, ਉਹਨਾਂ ਦਾ ਸਵੇਰ ਦਾ ਬ੍ਰੇਕਫਾਸਟ, ਲੰਚ ਤੇ ਡਿਨਰ, ਉਹ ਖੁਦ ਵਿਦਿਆਰਥੀਆਂ ਨੇ ਆਪਣੇ ਹੱਥੀਂ ਤਿਆਰ ਕੀਤਾ ਹੈ ਤੇ ਰਲ ਮਿਲ ਕੇ ਇੱਕ ਗਰੁੱਪ ਦੇ ਵਿੱਚ ਜਿਵੇਂ ਅਸੀਂ ਕਿਵੇਂ ਇਕੱਠੇ ਹੋ ਕੇ ਰਹਿਣਾ ਹੈ ਤੇ ਵਿਦਿਆਰਥੀਆਂ ਦੇ ਵਿੱਚ ਜਿਹੜੀ ਲੀਡਰਸ਼ਿਪ ਕੁਆਲਿਟੀ ਹੈ ਉਹਨੂੰ ਕਿਵੇਂ ਇਨਕਲਕੇਟ ਕਰਨਾ ਹੈ ਔਰ ਇੰਡੀਪੈਂਡੈਂਟਲੀ ਅਸੀਂ ਕਿਵੇਂ ਆਪਣਾ ਰਹਿ ਸਕਦੇ ਹਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੋਏ ਇਹ ਜਿਹੜੇ ਕੈਂਪ ਨੇ ਇਹ ਲਗਾਏ ਜਾਂਦੇ ਹਨ, ਜਿਨ੍ਹਾਂ ਦਾ ਮੋਟਿਵ ਜਿਵੇਂ "ਨਾਟ ਮੀ ਬਟ you" ਹੈ। ਔਰ ਇਸ ਤਰ੍ਹਾਂ ਦੇ ਕੈਂਪ ਅਸੀਂ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਗਾਉਂਦੇ ਰਵਾਂਗੇ ਔਰ ਵਿਦਿਆਰਥੀਆਂ ਨੂੰ ਜਿਹੜਾ ਹੈ ਅਪਰਾਈਟ ਸੁਸਾਇਟੀ ਪ੍ਰਤੀ ਜਿਹੜਾ ਕਰਵਾਉਂਦੇ ਰਵਾਂਗੇ।
ਪੜ੍ਹੀ ਔਰ ਜੋ ਬੈਸਟ ਵਲੰਟੀਅਰ ਸੀ, ਉਹਨਾਂ ਨੂੰ ਅਵਾਰਡ ਦਿੱਤੇ ਗਏ ਹੈ। ਵਲੰਟੀਅਰਸ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਵਲੰਟੀਅਰ ਕਿਰਤੀ ਕਾਲਜ ਨਿਆਲ ਪਾਤੜਾਂ ਦੀ ਹਾਂ। ਸਰ, ਸਾਡਾ NSS 7 ਡੇ ਕੈਂਪ ਲੱਗਿਆ 21 ਤਰੀਕ ਤੋਂ ਲੈ ਕੇ 27 ਤਰੀਕ ਤੱਕ। ਸਾਡਾ 21 ਤਰੀਕ ਨੂੰ ਸ਼ੁਰੂ ਹੋਇਆ ਸੀ ਕੈਂਪ ਤੇ ਅੱਜ 27 ਤਰੀਕ ਹੈ, ਸਾਡੀ ਕਲੋਜ਼ਿੰਗ ਸੈਰੇਮਨੀ ਹੋ ਗਈ ਹੈ। ਮੈਂ ਦੱਸਣਾ ਚਾਹਾਂਗੀ ਕਿ ਵਲੰਟੀਅਰਸ ਨੇ ਤਨਦੇਹੀ ਨਾਲ ਕੰਮ ਕੀਤਾ ਪੂਰਾ। ਅਸੀਂ ਨਿਆਲ ਪਿੰਡ ਦੇ ਵਿੱਚ ਵੀ ਗਏ, ਉੱਥੇ ਡਿਜੀਟਲ ਲਿਟਰੇਸੀ ਵੂਮਨਸ ਹੈਲਥ ਤੇ ਲੈਕਚਰ ਵੀ ਦਿੱਤਾ, ਡਿਜ਼ਾਸਟਰ ਮੈਨੇਜਮੈਂਟ ਦਾ, ਫਸਟ ਏਡ ਦਾ, ਬਹੁਤ ਸਾਰੇ ਅਸੀਂ ਜਿਹੜੇ ਪ੍ਰੋਜੈਕਟ ਇਸ ਵਾਰ ਰੱਖੇ ਹੈ ਤੇ ਸਫਾਈ ਦਾ ਤਾਂ ਸਾਡਾ ਹਰ ਵਾਰ ਰਹਿੰਦਾ ਹੀ ਹੈ। ਅਸੀਂ NSS ਸਾਡਾ ਜਿਹੜਾ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। 1 ਡੇ ਕੈਂਪ ਵੀ ਲੱਗ ਰਿਹਾ ਤੇ 7 ਡੇ ਕੈਂਪ ਵੀ ਇਸ ਵਾਰੀ ਬਹੁਤ ਵਧੀਆ ਰਿਹਾ। ਮੈਂ ਦੱਸਣਾ ਚਾਹਾਂਗੀ ਕਿ ਇਸ ਵਾਰੀ ਬॉयਜ਼ ਨਾਲੋਂ ਗਰਲਸ ਦੀ ਜ਼ਿਆਦਾ ਸ਼ਮੂਲੀਅਤ ਰਹੀ ਹੈ ਤੇ ਵੱਧ ਚੜ੍ਹ ਕੇ ਉਹਨਾਂ ਨੇ ਹਿੱਸਾ ਲਿਆ ਤੇ ਸਾਡੇ ਬੈਸਟ ਗਰੁੱਪ ਲੀਡਰ, ਸਾਰੇ ਮੈਨੇਜਮੈਂਟ ਬਹੁਤ ਸਾਰੇ ਅਵਾਰਡ ਦਿੱਤੇ ਨੇ ਤੇ ਬੱਚਿਆਂ ਨੂੰ ਹੱਲਾਸ਼ੇਰੀ ਦਿੱਤੀ ਗਈ ਹੈ। ਤੇ ਆਦਰ ਸਾਡੇ ਪ੍ਰਿੰਸੀਪਲ ਸਰ ਨੇ ਬਹੁਤ ਸਾਡਾ ਸਾਥ ਦਿੱਤਾ। ਸਾਡੇ ਜਿੰਨੇ ਵੀ ਪ੍ਰੋਗਰਾਮ ਆਫੀਸਰਸ ਨੇ, ਸਾਡੇ ਨਾਲ ਉਹ ਦਿਨ ਰਾਤ ਖੜ੍ਹੇ ਰਹੇ। ਜੋ ਵੀ ਅਸੀਂ ਕੰਮ ਕਹਿੰਦੇ ਕਿ ਮੈਮ ਅਸੀਂ ਇਹ ਪ੍ਰੋਜੈਕਟ ਕਰਨਾ, ਸਰ ਅਸੀਂ ਇਹ ਪ੍ਰੋਜੈਕਟ ਕਰਨਾ ਹੈ, ਤਾਂ ਸਾਨੂੰ ਪੂਰੀ ਹੱਲਾਸ਼ੇਰੀ ਦੇ ਕੇ ਸਾਡਾ ਪੂਰਾ ਐਨ ਵਧੀਆ ਤਰੀਕੇ ਨਾਲ ਜਿਹੜਾ ਸਾਡਾ ਕੈਂਪ ਹੈ ਨੇਪਰੇ ਚੜ੍ਹਿਆ ਅੱਜ।
ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿੱਚ 21 ਮਾਰਚ ਤੋਂ ਲੈ ਕੇ 27 ਮਾਰਚ ਤੱਕ NSS ਦਾ 7 ਰੋਜ਼ਾ ਸਪੈਸ਼ਲ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ 100 ਵਲੰਟੀਅਰਸ ਨੇ ਭਾਗ ਲਿਆ ਹੈ। ਔਰ ਇਸ ਕੈਂਪ ਦੇ ਵਿੱਚ ਨਿਆਲ ਪਿੰਡ ਦੇ ਵਿੱਚ ਕਾਫੀ ਗਤੀਵਿਧੀਆਂ ਕੀਤੀਆਂ ਗਈਆਂ ਹਨ, ਜਿਵੇਂ ਕਿ ਡਿਜੀਟਲ ਲਿਟਰੇਸੀ ਤੇ ਕੰਮ ਕੀਤਾ ਗਿਆ, ਨਸ਼ਿਆਂ ਦੀ ਅਵੇਅਰਨੈਸ ਤੇ, ਵਾਤਾਵਰਣ ਅਵੇਅਰਨੈਸ ਤੇ ਕੰਮ ਕੀਤਾ ਗਿਆ ਹੈ ਔਰ ਇਸ ਤੋਂ ਇਲਾਵਾ ਔਰਤਾਂ ਦੀ ਸਿਹਤ ਦੇ ਬਾਰੇ ਵਿੱਚ ਘਰ ਘਰ ਜਾ ਕੇ ਔਰਤਾਂ ਨੂੰ ਗਾਈਡੈਂਸ ਦਿੱਤੀ ਗਈ ਹੈ। ਔਰ ਇਸ ਦੇ ਨਾਲ ਹੀ ਸ਼ਹੀਦ ਭਗਤ ਸਿੰਘ ਦਾ ਇੱਕ ਦਿਨ ਅਸੀਂ ਮਨਾਇਆ। 23 ਮਾਰਚ ਪੂਰਾ ਅਸੀਂ ਸ਼ਹੀਦ ਭਗਤ ਸਿੰਘ ਜੀ ਨੂੰ ਸਮਰਪਿਤ ਕੀਤਾ ਸੀ, ਜਿਸ ਦਿਨ ਅਸੀਂ ਸਵੇਰੇ ਸਾਈਕਲ ਰੈਲੀ ਕੱਢੀ। ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਜੀ ਦੇ ਜੋ ਵੀ ਜੀਵਨ ਦੇ ਉੱਪਰ ਆਧਾਰਿਤ ਫਿਲਮਾਂ ਨੇ, ਉਹਨਾਂ ਦੇ ਵਿੱਚੋਂ ਲੈਜੈਂਡ ਆਫ ਭਗਤ ਸਿੰਘ ਮੂਵੀ ਅਸੀਂ ਵਿਦਿਆਰਥੀਆਂ ਨੂੰ ਦਿਖਾਈ ਔਰ ਉਹਨਾਂ ਦੇ ਨਾਲ ਜੋ ਮਿਲਦੇ ਸਾਰੇ ਨੁਕਤੇ ਸੀ, ਉਹ ਸਾਂਝੇ ਕੀਤੇ। ਇਸ ਤੋਂ ਇਲਾਵਾ ਇੱਕ ਦਿਨ ਅਸੀਂ ਵਲੰਟੀਅਰਸ ਨੂੰ ਕਲਚਰਲ ਵਿਜ਼ਿਟ ਕਰਵਾਈ ਧਰੋਹਰ ਕੁਰੂਕਸ਼ੇਤਰਾ ਯੂਨੀਵਰਸਿਟੀ ਦੇ ਵਿੱਚ। ਇਸ ਤੋਂ ਇਲਾਵਾ ਪਨੋਰਮਾ ਸਾਇੰਸ ਸੈਂਟਰ ਔਰ ਕਲਪਨਾ ਚਾਵਲਾ ਤਾਰਾ ਮੰਡਲ ਦੇ ਵਿੱਚ ਅਸੀਂ ਵਲੰਟੀਅਰਸ ਨੂੰ ਲੈ ਕੇ ਗਏ। ਨੈਕਸਟ ਡੇ ਹੋਲੀ ਸੈਲੀਬ੍ਰੇਸ਼ਨ ਕਰਵਾਈ ਗਈ, ਉਹਨਾਂ ਨੂੰ ਭਾਰਤੀ ਸੰਸਕ੍ਰਿਤੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਸ ਤੋਂ ਇਲਾਵਾ ਨਿਆਲ ਪਿੰਡ ਦੇ ਵਿੱਚ ਜਿੰਨੀਆਂ ਵੀ ਗਲੀਆਂ ਸੀਗੀਆਂ, ਉਹਨਾਂ ਦੀ ਸਾਫ਼ ਸਫਾਈ ਕੀਤੀ ਗਈ। ਰੁੱਖਾਂ ਦੇ ਪੱਤੇ ਜਿਹੜੇ ਨੇ, ਉਹ ਇਕੱਠੇ ਕਰਕੇ ਕੰਪੋਸਟ ਪਿਟ ਵਿੱਚ ਪਾਏ ਗਏ ਹਨ ਅਤੇ ਸਰਕਾਰੀ ਸਕੂਲ ਜੋ ਮਿਡਲ ਤੇ ਪ੍ਰਾਇਮਰੀ ਸਕੂਲ ਸੀਗੇ, ਉਹਨਾਂ ਦੀ ਪੂਰੀ ਤਰ੍ਹਾਂ ਸਾਫ਼ ਸਫਾਈ ਕੀਤੀ ਗਈ। ਨਿਆਲ ਪਿੰਡ ਦੇ ਵਿੱਚ ਵਲੰਟੀਅਰਸ ਨੇ ਬਹੁਤ ਸਾਰੀਆਂ ਗਤੀਵਿਧੀਆਂ ਕੀਤੀਆਂ, ਜਿਸ ਤੋਂ ਨਿਆਲ ਪਿੰਡ ਦੇ ਸਰਪੰਚ ਅਤੇ ਲੋਕ ਜਿਹੜੇ ਨੇ, ਉਹਨਾਂ ਨੇ ਸਾਨੂੰ ਪੋਜ਼ਿਟਿਵ ਫੀਡਬੈਕ ਦਿੱਤੀ ਹੈ। ਅਸੀਂ ਨਿਆਲ ਪਿੰਡ ਦੇ ਸਾਰੇ ਲੋਕਾਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਉੱਥੇ ਕੈਂਪ ਲਗਾਉਣ ਦੀ ਆਗਿਆ ਦਿੱਤੀ ਔਰ ਇਸ ਦੇ ਨਾਲ ਹੀ ਅਸੀਂ ਆਪਣੇ ਪ੍ਰਿੰਸੀਪਲ ਸਰ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਆਗਿਆ ਦਿੱਤੀ ਕਿ ਅਸੀਂ ਨਿਆਲ ਪਿੰਡ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰ ਸਕੀਏ। Thank you so much.